ਆਉਣਾ, ਆਉਣਾ।
ਹਲੇ ਹਲੇ ਹਲੇ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Thank you for coming. ਬਹੁਤ ਗਰਮੀ ਸੀ, ਸੋ ਤੁਸੀਂ ਤਾਂ ਇੰਜੋਏ ਕਰਾਇਆ, ਸੋ thank you. ਤੇ ਗੁਰਸ਼ੀਰ ਨੂੰ thank you for coming in my life. ਠੀਕ ਹੈ, ਮੈਨੂੰ ਸਿਰਫ ਮੰਮਾ ਤੇ ਬੀਜੀ ਤੇ ਦੀਦੀ ਦਾ ਰੂਪ ਦਿੱਤਾ ਹੈ।
We want to see your dance, Mika. We want to see your dance.
ਭੂਆ ਜੀ।
ਮੈਂ ਕੁਝ ਕਹਿ ਤਾਂ ਨਹੀਂ ਸਕਦੀ, ਬਟ ਮੈਂ ਜੋ ਵੀ ਮੇਰੇ ਦਿਲ 'ਚ ਆ, ਮੈਂ ਇੱਕ ਬੋਲੀ ਦੇ ਰੂਪ 'ਚ ਤੁਹਾਨੂੰ ਸੁਣਾ ਦਾਂਗੀ। ਹਾਂਜੀ, ਤੇ ਭਾਜੀ, ਮੈਨੂੰ ਤੁਹਾਡੀ ਹੈਲਪ ਚਾਹੀਦੀ ਹੈ ਨਾਲ।
ਹਾਂਜੀ ਹਾਂਜੀ, ਜ਼ਰੂਰ।
ਹਾਂਜੀ, ਇਹ ਬੋਲੀ ਤੁਹਾਡੇ ਲਈ ਆ। ਮਿੱਠਾ ਮੈਂ ਖਾਵਾਂ ਨਾ ਵੇ, ਮਿੱਠਾ ਤੇਰਾ ਪਿਆਰ ਜੋ ਮਿਲਿਆ, ਤੇਰਾ ਇੰਜ ਮਿਲਣਾ ਮੈਨੂੰ ਰੱਬ ਵੱਲੋਂ ਤੋਹਫਾ ਮਿਲਿਆ। ਸੱਚੀ ਬੜਾ ਸੋਹਣਾ ਲੱਗਦਾ ਜਦ ਮੇਰੇ ਨਾਲ ਖੜਦਾ ਸੱਜਣਾ। ਤੈਨੂੰ ਮੈਂ ਰੱਬ ਮੰਨ ਬੈਠੀ, ਰੱਬ ਮੇਰੇ ਨਾਲ ਲੜਦਾ ਸੱਜਣਾ। ਤੈਨੂੰ ਮੈਂ ਰੱਬ ਮੰਨ ਬੈਠੀ, ਰੱਬ ਮੇਰੇ ਨਾਲ ਲੜਦਾ ਸੱਜਣਾ। Thank you.